ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਚੰਗੀ ਸਲਾਹ ਬਾਰੇ। ਦੇਖੋ ਜੀ, ਆਪਾਂ ਸਭ ਸਮਾਜ 'ਚ ਵਿਚਰਦੇ ਹਾਂ, ਆਪਾਂ ਨੂੰ ਜੇ ਚੰਗੇ ਇਨਸਾਨ ਮਿਲਦੇ ਆ ਤਾਂ ਬੁਰੇ ਵੀ ਮਿਲਦੇ ਆ। ਜਿਹੜੀ ਚੰਗੀ ਸਲਾਹ ਏ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗੀ ਬਈ ਇੱਕ ਸਿਆਣਿਆਂ ਦੀ ਕਹਾਵਤ ਹੈ, ਕਹਿ ਦਿੰਦੇ ਨੇ ਜੇ ਆਪ ਨੂੰ ਨਹੀਂ ਅਕਲ ਤਾਂ ਕੰਧ ਤੋਂ ਸਲਾਹ ਲੈ ਲਓ। ਇਹ ਇੱਕ ਕਹਾਵਤ ਹੈ। ਜੇ ਤੁਹਾਡੇ ਕੋਲ ਕੋਈ ਸਲਾਹ ਲਈ ਆ ਗਿਆ ਜਾਂ ਕਿਤੇ ਆਪਾਂ ਇਕੱਠੇ ਬੈਠੇ ਆ, ਕਿਸੇ ਭੈਣ ਭਾਈ ਨੇ ਤੁਹਾਤੋਂ ਕੋਈ ਸਲਾਹ ਮੰਗ ਲਈ, ਕਿਸੇ ਦੁੱਖ ਦੇ ਦੀ, ਕਿਸੇ ਸੁੱਖ ਦੇ ਦੀ, ਜਾਂ ਤੁਸੀਂ ਕਿਤੇ ਜਾਣਾ ਹੈ, ਆਪਾਂ ਕਹਿ ਦਿੰਦੇ ਆ ਵੀ ਮੈਂ ਭੈਣੇ ਫਲਾਣੇ ਦੇ ਜਾ ਕੇ ਆਉਣਾ, ਫਲਾਣੇ ਰਿਸ਼ਤੇਦਾਰੀ 'ਚ ਜਾ ਕੇ ਆਉਣਾ, ਮੇਰਾ ਕੀ ਕੀ ਫਰਜ਼ ਹੈ ਲਿਜਾਣ ਦਾ, ਹੈ ਨਾ। ਕਈ ਵਾਰ ਐਂ ਹੁੰਦਾ ਸਾਨੂੰ ਨਹੀਂ ਪਤਾ ਲੱਗਦਾ, ਆਪਾਂ ਨਾਲ ਬੈਠੇ ਭੈਣ ਭਾਈ ਦੀ ਸਲਾਹ ਲੈ ਲੈਂਦੇ ਹਾਂ, ਭੈਣੇ ਮੈਂ ਫਲਾਣੀ ਰਿਸ਼ਤੇਦਾਰੀ 'ਚ ਜਾਣਾ ਹੈ ਵੀ ਮੈਂ ਕੀ ਕੁਛ ਲੈ ਕੇ ਜਾਵਾਂ। ਜੇ ਤੁਸੀਂ ਕਹੋ ਵੀ ਨਾ ਨਾ ਤੇਰਾ ਕੀ ਹੱਕ ਹੈ, ਤੂੰ ਤਾਂ ਕੁਛ ਵੀ ਨਾ ਲੈ ਕੇ ਜਾਈਂ, ਤੇਰੇ ਤਾਂ ਅਗਲੀਆਂ ਬੜੀਆਂ ਨੇ, ਤੂੰ ਕੀ ਲੈ ਕੇ ਜਾਣਾ, ਛੱਡ ਪਰੇ। ਦੇਖੋ ਜੀ, ਐਡਾ ਵੀ ਕੋਈ ਸਦਾਈ ਨਹੀਂ ਹੁੰਦਾ। ਜੇ ਅਗਲੇ ਨੂੰ ਪਤਾ ਵੀ ਲਿਜਾਣ ਦਾ ਫਰਜ਼ ਹੈ, ਤੁਹਾਨੂੰ ਸਿਰਫ ਓਨਲੀ ਇੰਨਾ ਕੁ ਪੁੱਛਿਆ ਵੀ ਕੀ ਕੀ ਲੈ ਕੇ ਜਾਵਾਂ। ਜਿਹੜਾ ਲਿਜਾਣੇ ਵਾਲਾ ਜਾਂ ਨਾ ਲਿਜਾਣੇ ਵਾਲਾ ਉਹ ਅਗਲੇ ਨੂੰ ਵੀ ਪਤਾ ਹੈ ਵੀ ਜਮਾਂ ਹੀ ਲਿਜਾਣੇ ਵਾਲਾ ਕੋਈ ਫਰਜ਼ ਹੈ ਜਾਂ ਨਹੀਂ ਹੈ। ਸਿਰਫ ਇੰਨਾ ਪੁੱਛਿਆ ਵੀ ਕੀ ਕੀ ਲੈ ਕੇ ਜਾਵਾਂ। ਦੇਖੋ ਮੇਰੀ ਗੱਲ ਸੁਣੋ, ਕਈ ਵਾਰ ਕੀ ਹੁੰਦਾ, ਅਸੀਂ ਨਣਦਾਂ ਦੇ ਜਾਣਾ ਹੁੰਦਾ ਪਹਿਲੀ ਵਾਰ ਧੀ ਨੂੰਹ ਨੇ, ਘਰ 'ਚ ਕੋਈ ਬਜ਼ੁਰਗ ਨਾ ਹੋਵੇ, ਕਿ ਕਿਸੇ ਦਰਾਣੀ ਜਠਾਣੀ ਦੀ ਆਪਾਂ ਸਲਾਹ ਲੈ ਲਈ, ਭੈਣੇ ਮੈਂ ਚੱਲੀ ਹਾਂ ਆਪਣੀਆਂ ਨਣਦਾਂ ਦੇ, ਬਈ ਮੈਂ ਚੱਲੀ ਹਾਂ ਪਹਿਲੀ ਵਾਰ, ਤੈਨੂੰ ਪਤਾ ਹੈ ਵੀ ਕੀ ਲੈ ਕੇ ਜਾਵਾਂ। ਨਾ ਨਾ ਤੇਰਾ ਤਾਂ ਕੋਈ ਫਰਜ਼ ਨਹੀਂ ਹੈਗਾ, ਤੂੰ ਤਾਂ ਛੋਟੀ ਆ, ਤੇਰਾ ਕੀ ਫਰਜ਼ ਹੈ ਲਿਜਾਣ ਦਾ, ਤੁਸੀਂ ਆਪਣਾ ਜਾ ਆਓ। ਦੇਖੋ ਜੀ, ਇਹ ਗੱਲਾਂ ਬਹੁਤ ਨੇ ਘਟੀਆ, ਕਈ ਵਾਰ ਗਾਹਾਂ ਵਾਲਾ ਪਰਤਿਆਵਾ ਹੀ ਲੈਂਦਾ ਹੁੰਦਾ। ਜਦੋਂ ਅਸੀਂ ਪਹਿਲੀ ਵਾਰ ਧੀ ਭੈਣ ਦੇ ਜਾਂਦੇ ਹਾਂ, ਸਾਡਾ ਸਭ ਕੁਛ ਲਿਜਾਣ ਦਾ ਫਰਜ਼ ਹੈ। ਅਸੀਂ ਕੱਪੜਾ ਲੀੜਾ ਵੀ ਲਿਜਾਣਾ ਹੈ, ਅਸੀਂ ਪੈਸਾ ਟੁੱਕਰ ਵੀ ਦੇ ਕੇ ਆਉਣਾ ਹੈ, ਅਸੀਂ ਹੋਰ ਵੀ ਮਠਿਆਈ ਸ਼ਠਿਆਈ ਫਰੂਟ ਵਗੈਰਾ ਸਭ ਕੁਛ ਲੈ ਕੇ ਜਾਣੇ ਆ। ਸਾਡੇ ਸਾਰੇ ਫਰਜ਼ ਹੁੰਦੇ ਨੇ ਜਦ ਅਸੀਂ ਧੀਆਂ ਦੇ ਜਾਂਦੇ ਹਾਂ, ਠੀਕ ਹੈ। ਬਈ ਜੇ ਸਾਨੂੰ ਸਲਾਹਕਾਰ ਕਹਿ ਦੇਵੇ ਵੀ ਤੇਰਾ ਤਾਂ ਕੁਛ ਵੀ ਲਿਜਾਣ ਦਾ ਫਰਜ਼ ਨਹੀਂ ਹੈਗਾ, ਉਹ ਸਮਝ ਲਓ ਵੀ ਤੁਹਾਡਾ ਜਲੂਸ ਕੱਢਣ ਨੂੰ ਅਗਲੇ ਨੇ ਤੁਹਾਨੂੰ ਸਲਾਹ ਦਿੱਤੀ ਹੈ ਵੀ ਤੁਹਾਡਾ ਜਲੂਸ ਨਿਕਲੇ।
ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਦੇ ਘਰਾਂ 'ਚ ਮਾਵਾਂ ਹੈਗੀਆਂ ਨੇ ਨਾ, ਮਾਵਾਂ ਦੀ ਸਲਾਹ ਲੈ ਲਿਆ ਕਰੋ, ਕਿਸੇ ਤੀਏ ਦੀ ਸਲਾਹ ਹੀ ਨਾ ਲਿਆ ਕਰੋ। ਮਾਂ ਤੋਂ ਵੱਧ ਸਾਨੂੰ ਚੰਗੀ ਸਲਾਹ ਕੋਈ ਦੇ ਹੀ ਨਹੀਂ ਸਕਦਾ। ਮਾਂ ਨੇ ਇਹ ਦੇਖਣਾ ਵੀ ਮੇਰੀ ਧੀ ਦੀ ਕਿਸੇ ਆਨ ਸ਼ਾਨ 'ਚ ਫਰਕ ਨਾ ਪੈ ਜਾਵੇ। ਠੀਕ ਹੈ ਜੀ। ਹੋਰ ਜਿਹੜਾ ਹੁੰਦਾ ਕੋਈ ਸਰੀਕਾ ਲਾ ਲਓ, ਕੋਈ ਹੋਰ ਲਾ ਲਓ, ਅਗਲੇ ਨੇ ਤਾਂ ਪੁੱਠੀਆਂ ਹੀ ਸਲਾਹਾਂ ਦੇਣੀਆਂ ਤੁਹਾਨੂੰ। ਨੰਬਰ ਦੋ 'ਤੇ ਮੈਂ ਤਾਂ ਇਹ ਕਹਿੰਦੀ ਹਾਂ ਵੀ ਜੇ ਅਸੀਂ ਕਿਸੇ ਨੂੰ, ਕਿਸੇ ਦੇ ਧੀ ਪੁੱਤ ਨੂੰ, ਕੋਈ ਧੀ ਪੁੱਤ ਕਰਾਹੇ ਪਿਆ ਹੋਇਆ, ਕੋਈ ਹੋਰ ਗੱਲ ਹੈ, ਕਿਸੇ ਨੇ ਆਪਣਾ ਕੋਈ ਕਾਰਜ ਵਿਹਾਰ ਕਰਨਾ ਤਾਂ ਕੋਈ ਤੁਹਾਡੀ ਸਲਾਹ ਲੈਂਦਾ, ਉਹਨੂੰ ਬਹੁਤ ਨਿਭ ਕੇ ਸਲਾਹ ਦਿਆ ਕਰੋ। ਉਹ ਸਲਾਹ ਦਿਆ ਕਰੋ ਜਿਹਾ ਜਿਹਾ ਅਗਲੇ ਦਾ ਸਰਕਲ ਹੈ, ਉਹੀ ਜਿਹੀ ਸਲਾਹ ਦਿਆ ਕਰੋ। ਇਹੀ ਜਿਹੀ ਸਲਾਹ ਨਾ ਦਿਆ ਕਰੋ ਅਗਲੇ ਦਾ ਕੁੰਡਾ ਹੋ ਜਾਵੇ। ਕਈ ਵਾਰ ਗਾਹਾਂ ਵਾਲੇ ਕੰਨਾਂ ਦੇ ਕੱਚੇ ਹੁੰਦੇ ਨੇ, ਜਾਂ ਕੋਈ ਬੰਦਾ ਕਿਸੇ ਦੀ ਸਲਾਹ ਵਾਲੀ ਸਲਾਹ ਹੁੰਦੀ ਹੈ ਜਿਹੜੀ ਸ਼ੋਸ਼ੇਬਾਜ਼ੀ ਵਾਲੀ ਹੁੰਦੀ ਹੈ, ਉਹਦੇ 'ਚ ਨਾ ਫਸਿਆ ਕਰੋ। ਜਦੋਂ ਵੀ ਕਿਸੇ ਨੂੰ ਸਲਾਹ ਦੇਣੀ ਹੈ ਤਾਂ ਚੰਗੀ ਸਲਾਹ ਦਿਆ ਕਰੋ। ਮੈਂ ਸਲਾਹ ਲੈਣੇ ਵਾਲਿਆਂ ਨੂੰ ਕਹਿੰਦੀ ਹਾਂ ਵੀ ਜੇ ਕਿਸੇ ਦੀ ਸਲਾਹ ਲੈਣੀ ਹੈ, ਕਿਸੇ ਚੰਗੇ ਇਨਸਾਨ ਦੀ ਸਲਾਹ ਲਿਆ ਕਰੋ, ਜਿਹੜਾ ਤੁਹਾਨੂੰ ਪਤਾ ਨਾ ਵੀ ਹੱਥ ਪੱਤ ਲਾਉਣੇ ਵਾਲਾ ਬੰਦਾ ਹੈ, ਭਾਵੇਂ ਜਨਾਨੀ ਹੈ, ਇਹੋ ਜਿਹੇ ਗਿਰੇ ਹੋਏ ਇਨਸਾਨ ਦੀ ਸਲਾਹ ਨਾ ਲਿਆ ਕਰੋ। ਬਹੁਤ ਵਾਰ ਜ਼ਿੰਦਗੀ 'ਚ ਮੈਂ ਖੁਦ ਵੀ ਦੇਖਿਆ, ਬਹੁਤ ਦੀ ਸਲਾਹ ਲੈ ਕੇ ਦੇਖੀ ਹੈ। ਕਈ ਭੈਣ ਭਾਈ ਇਹੋ ਜਿਹੇ ਨੇ ਜਿਨ੍ਹਾਂ ਨੇ ਬਹੁਤ ਵਧੀਆ ਸਲਾਹ ਦਿੱਤੀ, ਅੱਜ ਤਾਈਂ ਨਹੀਂ ਭੁੱਲੀ। ਠੀਕ ਹੈ ਜੀ। ਜਦੋਂ ਧੀ ਭੈਣ ਨਵੀਂ ਸਮੀਂ ਆਪਣੇ ਘਰ ਆਉਂਦੀ ਹੈ ਨਾ, ਘਰ 'ਚ ਕੋਈ ਬਜ਼ੁਰਗ ਨਾ ਹੋਵੇ, ਸਾਨੂੰ ਕਈ ਤਰ੍ਹਾਂ ਦੀਆਂ ਸਲਾਹਾਂ ਲੈਣੀਆਂ ਪੈ ਜਾਂਦੀਆਂ ਨੇ। ਜਿਨ੍ਹਾਂ ਨੇ ਚੰਗੀ ਸਲਾਹ ਦਿੱਤੀ ਹੈ ਉਹ ਵੀ ਨਹੀਂ ਅੱਜ ਤਾਈਂ ਦਿਮਾਗ 'ਚੋਂ ਨਿਕਲੀ, ਪਤਾ ਹੈ ਵੀ ਫਲਾਣੇ ਨੇ ਚੰਗੀ ਸਲਾਹ ਦਿੱਤੀ ਤੀ। ਜਿਨ੍ਹਾਂ ਨੇ ਬੁਰੀਆਂ ਸਲਾਹਾਂ ਦਿੱਤੀਆਂ ਉਹ ਵੀ ਦਿਮਾਗ 'ਚੋਂ ਨਿਕਲੀਆਂ ਨਹੀਂ ਹੈਗੀਆਂ। ਠੀਕ ਹੈ। ਮੈਂ ਇਹ ਗੱਲ ਕਰਦੀ ਹਾਂ, ਬੁਰਾ ਬੁਰੀਆਂ ਸਲਾਹਾਂ ਦੇਣੇ ਵਾਲੇ ਨੂੰ ਮੈਂ ਰਿਕੁਐਸਟ ਕਰਦੀ ਹਾਂ ਵੀ ਇੰਨਾ ਕਿਸੇ ਨੂੰ ਸਦਾਈ ਨਾ ਸਮਝਿਆ ਕਰੋ, ਫਿਰ ਅਗਲਾ ਇਹੀਆਂ ਜਿਹੀਆਂ ਗੱਲਾਂ ਸਾਰੀ ਜ਼ਿੰਦਗੀ ਦਿਮਾਗ 'ਚੋਂ ਨਹੀਂ ਕੱਢਦਾ ਹੈਗਾ, ਨਾ ਤੁਹਾਡੇ 'ਤੇ ਮੁੜ ਕੇ ਕੋਈ ਵਿਸ਼ਵਾਸ ਕਰੇ। ਤੁਹਾਨੂੰ ਸਾਰੀ ਜ਼ਿੰਦਗੀ ਅਗਲਾ ਆਪਣੀਆਂ ਅੱਖਾਂ 'ਚ ਗਿਰਿਆ ਹੋਇਆ ਹੀ ਮਹਿਸੂਸ ਕਰੀ ਜਾਂਦਾ ਵੀ ਇਹ ਗਿਰਿਆ ਹੋਇਆ ਇਨਸਾਨ ਹੈ, ਇਹਦੇ ਕੋਲ ਤਾਂ ਗੱਲ ਕਰਨੀ ਵੀ ਮਾੜੀ ਹੈ, ਜਿਹਨੇ ਕੋਈ ਚੰਗਾ ਸ਼ਬਦ ਮੂੰਹੋਂ ਕੱਢਣਾ ਹੀ ਨਹੀਂ। ਹਮੇਸ਼ਾ ਚੰਗੀ ਸਲਾਹ ਦਿਓ। ਕੋਈ ਵੀ ਤੁਹਾਡੇ ਕੋਲ ਆਉਂਦਾ, ਨਿਆਣਾ ਆਉਂਦਾ, ਸਿਆਣਾ ਆਉਂਦਾ, ਤੁਹਾਡੇ ਬਰਾਬਰ ਦਾ ਆਉਂਦਾ, ਕੋਈ ਵੀ ਹੈ, ਅਗਲੇ ਨੂੰ ਨੇਕ ਸਲਾਹ ਦਿਓ। ਕਦੇ ਕਿਸੇ ਨੂੰ ਮਾੜਾ ਰਾਹ ਨਾ ਦਿਖਾਓ, ਕਦੇ ਕਿਸੇ ਦੀ ਜਲੂਸ ਕੱਢਣੇ ਵਾਲੀ ਗੱਲ ਨਾ ਕਰੋ। ਠੀਕ ਹੈ ਜੀ। ਮੈਂ ਕਿਉਂਕਿ ਇਹ ਸੰਤਾਪ ਮੈਂ ਖੁਦ ਹੰਢਾ ਚੁੱਕੀ ਹਾਂ, ਮੈਂ ਤਾਂ ਗੱਲ ਕਰੀ ਹੈ। ਕਈ ਵਾਰ ਕਈ ਜਨਾਨੀਆਂ ਦੀ ਫਿਤਰਤ ਹੁੰਦੀ ਹੈ, ਹਰ ਦਮ ਕੋਈ ਮੌਕਾ ਨਹੀਂ ਹੱਥੋਂ ਜਾਣ ਦਿੰਦੀਆਂ। ਜਾਂ ਪਤਾ ਨਾ ਵੀ ਹੁਣ ਇਹ ਮੇਰੇ ਵੱਸ ਹੇਠ ਹੈ, ਬਈ ਮੇਰੀ ਸਲਾਹ ਲੈਣ ਆ ਗਈ, ਉਹਨੇ ਤੁਹਾਨੂੰ ਇਹੀ ਜਿਹੀ ਸਲਾਹ ਦੇਣੀ ਹੈ ਬਈ ਜਿੱਥੇ ਤੁਹਾਨੂੰ ਜਮਾਂ ਹੀ ਨੀਵਾਂ ਮਹਿਸੂਸ ਕਰਾ ਦੇਣਾ ਹੈ।
ਇਹੋ ਜਿਹੀਆਂ ਜਨਾਨੀਆਂ ਨੂੰ ਬਾਹਲਾ ਮੂੰਹ ਨਾ ਲਾਇਆ ਕਰੋ, ਇਹਨਾਂ ਤੋਂ ਪਾਸਾ ਵੱਟਿਆ ਹੀ ਚੰਗਾ ਹੈ। ਠੀਕ ਹੈ ਜੀ। ਮੈਂ ਧੀਆਂ ਭੈਣਾਂ ਨੂੰ ਕਹਿੰਦੀ ਹਾਂ ਵੀ ਪੁੱਤਰ, ਸਭ ਤੋਂ ਮੇਨ ਚੀਜ਼ ਆ ਸਾਡੇ ਘਰ ਦੇ ਬਜ਼ੁਰਗ ਤੁਹਾਡੇ ਸੱਸ ਸਹੁਰਾ। ਕੋਈ ਹੋਰ ਤੁਹਾਨੂੰ ਲੱਗਦਾ ਵੀ ਕੋਈ ਤੁਸੀਂ ਹੋਰ, ਕਈ ਵਾਰ ਧੀਆਂ ਭੈਣਾਂ ਪਰਦਾ ਰੱਖ ਜਾਂਦੀਆਂ ਨੇ, ਕਈ ਵਾਰ ਸਹੁਰਿਆਂ ਪ੍ਰਤੀ ਸਲਾਹ ਲੈਣੀ ਹੁੰਦੀ ਹੈ, ਤਾਂ ਤੁਸੀਂ ਆਪਣੀ ਮਾਂ ਦੀ ਸਲਾਹ ਲੈ ਸਕਦੇ ਹੋ, ਕਿਸੇ ਤੀਏ ਦੀ ਸਲਾਹ ਨਾ ਲਓ। ਠੀਕ ਆ, ਸਕੇ ਭੈਣ ਭਾਈ ਦੀ ਸਲਾਹ ਲੈ ਸਕਦੇ ਹੋ, ਬਾਕੀ ਸ਼ਰੀਕੇ ਨੇ ਤਾਂ ਤੁਹਾਨੂੰ ਥੱਲੇ ਸਿੱਟਣਾ ਹੁੰਦਾ ਹੈ। ਇਹੋ ਜਿਹਿਆਂ ਦੇ ਧੱਕੇ ਨਾ ਚੜ੍ਹਿਆ ਕਰੋ। ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।